ਦੋ ਹਜ਼ਾਰ ਸਤਾਈ ਨੇੜੇ ਆ ਰਿਹਾ, ਵੈਸੇ ਤਾਂ ਦੂਰ ਹੀ ਹੈ, ਪਰ ਸਿਆਸੀ ਪਾਰਟੀਆਂ ਜਿਹੜੀਆਂ ਨੂੰ ਇਸ ਵੇਲੇ ਕਾਫੀ ਸਰਗਰਮ ਨੇ। ਸਤਾਈ ਦੀਆਂ ਚੋਣਾਂ ਜਿੱਤਣ ਲਈ ਵੱਡੇ ਵੱਡੇ ਦਾਅਵੇ ਤੇ ਨਾਲ ਹੀ ਵਾਅਦੇ ਵੀ ਕੀਤੇ ਜਾ ਰਹੇ ਨੇ। ਅੱਜ ਰੱਖੜ ਪੁੰਨਿਆ ਦੇ ਮੌਕੇ ਪੰਥਕ ਇਕੱਠ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਇਸ ਵਿੱਚ ਪੰਥ ਦੇ ਲਈ ਤਾਂ ਗੱਲ ਘੱਟ ਹੀ ਕੀਤੀ ਗਈ, ਪਰ ਸਿਆਸੀ ਗੱਲਾਂ ਬਹੁਤ ਸਾਰੀਆਂ ਕੀਤੀਆਂ ਗਈਆਂ। ਤੇ ਇਸੇ ਵਿਚਾਲੇ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਅਦਾ ਕੀਤਾ ਕਿ ਜੇਕਰ ਸਤਾਈ ਦੇ ਵਿੱਚ ਚੋਣਾਂ ਆਉਂਦੀਆਂ ਨੇ ਅਕਾਲੀ ਦਲ ਦੀਆਂ ਤੇ ਬੰਦੀ ਸਿੰਘਾਂ ਨੂੰ ਰਿਹਾ ਕਰਨਗੇ। ਕਿਸ ਤਰੀਕੇ ਦੇ ਨਾਲ ਰਿਹਾ ਕਰਨਗੇ, ਅਥਾਰਟੀ ਤੇ ਕੇਂਦਰ ਸਰਕਾਰ ਦੇ ਕੋਲ ਹੈ। ਕੀ ਉਹਨਾਂ ਦੇ ਪਿੱਛੇ ਦੀ ਇਸ ਗੱਲ ਦੇ ਪਿੱਛੇ ਕੀ ਭਾਵਨਾ ਸੀ, ਕੀ ਉਹਨਾਂ ਦੀ ਇੰਟੈਂਸ਼ਨਸ ਕੀ ਸੀ, ਇਸ ਬਾਰੇ ਚਰਚਾ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸੁਰਿੰਦਰ ਜੀ, ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜੇਕਰ ਸਤਾਈ 'ਚ ਸਾਡੀ ਸਰਕਾਰ ਆਉਂਦੀ ਹੈ ਤੇ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ। ਅਥਾਰਟੀ ਤੇ ਕੇਂਦਰ ਸਰਕਾਰ ਦੇ ਕੋਲ ਹੈ, ਕਿਸ ਤਰੀਕੇ ਦੇ ਨਾਲ ਰਿਹਾ ਕਰ ਦੇਣਗੇ?
ਦੇਖੋ ਸਾਕਸ਼ੀ, ਗੱਲ ਇਹ ਹੈ ਕਿ ਜਨਤਾ ਹੈ, ਵਾਅਦੇ ਕਰਨੇ ਪੈਂਦੇ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਿਛਲੇ ਜੇ ਤੁਸੀਂ ਦੋ ਹਜ਼ਾਰ ਮੈਨੂੰ ਲੱਗਦਾ ਕਿ ਚੌਦਾਂ ਤੋਂ ਬਾਅਦ ਜਦੋਂ ਦਾ ਸੌਦਾ ਸਾਧ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫ ਕੀਤਾ ਗਿਆ, ਹੁਕਮਨਾਮਾ ਦੇ ਕੇ ਵਾਪਸ ਲਿੱਤਾ ਗਿਆ ਮਾਫੀ ਦਾ, ਉਸ ਤੋਂ ਬਾਅਦ ਅਕਾਲੀ ਦਲ ਦਾ ਜਿਹੜਾ ਪੰਥਕ ਗ੍ਰਾਫ ਹੈ, ਜਿਹਨੂੰ ਅਸੀਂ ਪੰਥਕ ਵੋਟ ਕਹਿੰਦੇ ਹਾਂ, ਉਹ ਬੁਰੀ ਤਰ੍ਹਾਂ ਡਿੱਗਿਆ। ਅਤੇ ਜੇ ਤੁਸੀਂ ਉਸ ਤੋਂ ਬਾਅਦ ਦੀਆਂ ਲਗਾਤਾਰ ਚੋਣਾਂ ਦੇਖ ਲਓ, ਜਿੱਥੇ ਜਿੱਥੇ ਪੰਥਕ ਹਲਕੇ ਹੈ ਉੱਥੇ ਉੱਥੇ ਅਕਾਲੀ ਦਲ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਈ ਹੈ। ਜੇ ਮਾਝੇ ਦਾ ਹਲਕਾ ਆਪਾਂ ਗਿਣਦੇ ਹਾਂ ਤੇ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਤੁਸੀਂ ਦੇਖ ਲਓ, ਮਾਝੇ ਦੇ ਹਲਕੇ 'ਚ ਜਿੱਥੇ ਸੋਚਿਆ ਵੀ ਨਹੀਂ ਜਾ ਸਕਦਾ, ਕਈ ਸੀਟਾਂ ਇਹੋ ਜਿਹੀਆਂ ਕੱਟੜ ਸੀਟਾਂ, ਉੱਥੇ ਕਾਂਗਰਸ ਜਿੱਤੀ ਆ ਦੋ ਹਜ਼ਾਰ ਸਤਾਰਾਂ 'ਚ। ਕਈ ਇਹੋ ਜਿਹੀਆਂ ਕੱਟੜ ਸੀਟਾਂ ਜਿਹੜੀਆਂ ਕੱਟੜ ਇਹ ਮੰਨੀਆਂ ਜਾਂਦੀਆਂ ਪੰਥ ਦੀਆਂ ਸੀਟਾਂ, ਉੱਥੋਂ ਕਾਂਗਰਸ ਜਿੱਤੀ ਆ। ਹਰਮਿੰਦਰ ਸਿੰਘ ਗਿੱਲ ਜਿੱਤੇ ਆ, ਕਾਂਗਰਸ ਤੋਂ ਜਿੱਤੇ ਆ। ਮਾਝੇ 'ਚੋਂ ਬਹੁਤ ਸੀਟਾਂ ਕਾਂਗਰਸ ਨੇ ਜਿੱਤੀਆਂ ਔਰ ਵੱਡੇ ਵੱਡੇ ਜਿਹੜੇ ਦਿੱਗਜ ਮਾਝੇ ਦੇ ਹੈਗੇ ਆ, ਮੰਨ ਲਓ ਸੁਖਜਿੰਦਰ ਰੰਧਾਵਾ ਨੇ, ਤ੍ਰਿਪਤ ਰਜਿੰਦਰ ਬਾਜਵਾ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਅਤੇ ਉਸ ਤੋਂ ਇਲਾਵਾ ਹੋਰ ਜਿਹੜੇ ਬੁਲਾਰੀਆ ਪਰਿਵਾਰ ਹੈਗਾ, ਇਹ ਸਾਰਿਆਂ ਨੇ ਉੱਥੇ ਜਿੱਤ ਹਾਸਲ ਕੀਤੀ ਆ। ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਹੈਗੇ ਨੇ, ਉਹ ਵੀ ਜਿੱਤੇ ਨੇ। ਮਤਲਬ ਕਹਿਣ ਦਾ ਮਤਲਬ ਹੈਗਾ ਕਿ ਇਹਨਾਂ ਦਾ ਗ੍ਰਾਫ ਡਿੱਗਿਆ ਅਕਾਲੀ ਦਲ ਦਾ ਅਤੇ ਕਾਂਗਰਸ ਦਾ ਗ੍ਰਾਫ ਵਧਿਆ। ਲੇਕਿਨ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਦੀ ਵੀ ਐਂਟੀ ਇਨਕੰਬੈਂਸੀ ਬਹੁਤ ਹੋਈ, aam admi party ਦਾ ਗ੍ਰਾਫ ਮਾਝੇ ਹਲਕਿਆਂ ਦੇ ਵਿੱਚ ਵੱਧ ਗਿਆ। aam admi party ਨੇ ਦੋ ਹਜ਼ਾਰ ਬਾਈ 'ਚ ਉੱਥੇ ਉੱਥੇ ਜ਼ਿਆਦਾ ਵੋਟ ਲਿੱਤਾ ਜਿੱਥੇ ਜਿੱਥੇ ਅਕਾਲੀ ਦਲ ਡਿੱਗਿਆ ਸੀ। ਔਰ aam admi party ਨੇ ਮਾਲਵੇ ਦੇ ਵਿੱਚੋਂ ਤੁਸੀਂ ਦੇਖੋ, ਜਿੱਥੇ ਕਦੀ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਸੀ, ਮਾਲਵੇ ਦੇ ਵਿੱਚੋਂ ਤਿੰਨ ਚਾਰ ਸੀਟਾਂ ਛੱਡ ਕੇ ਸਾਰੀਆਂ ਸੀਟਾਂ 'ਤੇ ਜਿੱਤ ਹਾਸਲ ਕੀਤੀ। ਅਤੇ ਜਦੋਂ ਅਕਾਲੀ ਦਲ ਦਾ ਵੋਟ ਪਰਸੈਂਟੇਜ ਡਿੱਗਿਆ ਅਤੇ aam admi party ਦਾ ਵੋਟ ਪਰਸੈਂਟੇਜ ਵੱਧ ਗਿਆ। ਸੋ ਰੱਖੜ ਪੁੰਨਿਆ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਾਅਦੇ ਕਰਨਾ ਉਸੇ ਇੱਕ ਟਾਰਗੇਟ ਵੱਲ ਹੈ ਕਿ ਅਸੀਂ ਕਿਸੇ ਤਰੀਕੇ ਪੰਥਕ ਵੋਟਾਂ ਨੂੰ ਜਿਹੜਾ ਆਪਣੇ ਨਾਲ ਵਾਪਸ ਜੋੜ ਲਈਏ।
ਮੈਨੂੰ ਯਾਦ ਹੈ ਉੱਨੀ ਸੌ ਬਾਨਵੇਂ ਤੋਂ ਉੱਨੀ ਸੌ ਸਤਾਨਵੇਂ ਦੇ ਦੌਰ ਦਾ ਟਾਈਮ, ਜਦੋਂ ਪੰਜਾਬ ਦੇ ਵਿੱਚ ਅੱਤਵਾਦ ਦਾ ਕਾਲਾ ਦੌਰ ਸੀ ਤੇ punjab police ਜਿਹੜੀ ਹੈ ਉਸ ਦੌਰ ਨੂੰ ਖਤਮ ਕਰ ਰਹੀ ਸੀ, ਫੇਕ ਐਨਕਾਊਂਟਰ ਵੀ ਚੱਲ ਰਹੇ ਸੀ ਤੇ ਮਨੁੱਖੀ ਅਧਿਕਾਰਾਂ ਦਾ ਘਾਣ ਵੀ ਹੋ ਰਿਹਾ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਿੰਡਾਂ ਥਾਈਂ ਘੁੰਮ ਘੁੰਮ ਕੇ ਹਰ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਖਾਸ ਕਰਕੇ ਮਾਝੇ ਦੇ ਹਲਕੇ 'ਚ, ਮੈਂ ਤਾਂ ਗਵਾਹ ਹਾਂ, ਗਵਾਹ ਇਸ ਕਰਕੇ ਹਾਂ ਕਿ ਲਗਾਤਾਰ ਉਸ ਚੀਜ਼ਾਂ ਨੂੰ ਕਵਰ ਵੀ ਕੀਤਾ, ਸੁਣਿਆ ਵੀ, ਪੜ੍ਹਿਆ ਵੀ। ਹਾਲਾਂਕਿ ਉਦੋਂ ਹਜੇ ਵੀ ਅਜੇ ਯੰਗ ਉਮਰ ਦੇ ਸੀਗੇ, ਨੌਜਵਾਨ ਸੀਗੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੱਕੋ ਗੱਲ ਕਹੀ ਸੀ ਕਿ ਤੁਸੀਂ ਸਤਾਨਵੇਂ 'ਚ ਸਰਕਾਰ ਲਿਆਓ, ਅਸੀਂ ਟਰੁੱਥ ਕਮਿਸ਼ਨ ਬਣਾ ਦਾਂਗੇ, ਇੱਕ ਇੱਕ ਅਫਸਰ ਜਿਹਨੇ ਧੱਸਲ ਕੀਤੀ ਹੈ ਸਲਾਖਾਂ ਪਿੱਛੇ ਨਜ਼ਰ ਆਊਗਾ। ਪੰਥ ਬੜਾ ਆਸ਼ਾਵਾਦੀ ਹੋਇਆ, ਪੰਥਕ ਲੀਡਰ ਬਹੁਤ ਆਸ਼ਾਵਾਦੀ ਹੋਏ। ਚਲੋ ਜਿਹੜੇ ਸਾਡੇ ਪਿੰਡਾਂ 'ਚ ਨੌਜਵਾਨਾਂ ਨੂੰ ਪੁਲਿਸ ਨੇ ਤਸੀਹੇ ਦਿੱਤੇ ਨੇ, ਤਸੱਦਦ ਕੀਤੀ ਹੈ, ਬਈ ਇਹਨਾਂ ਨੂੰ ਇਨਸਾਫ ਮਿਲੂਗਾ। ਹੁੰਮ ਹੁਮਾ ਕੇ ਵੋਟਾਂ ਪਈਆਂ। ਉੱਨੀ ਸੌ ਸਤਾਨਵੇਂ ਦੇ ਵਿੱਚ ਕਾਂਗਰਸ ਬੁਰੀ ਤਰ੍ਹਾਂ ਡਿੱਗੀ, ਮੇਰਾ ਖਿਆਲ ਬਾਈ ਤੇਈ ਸੀਟਾਂ 'ਤੇ ਰਹਿ ਗਈ। ਤੇ ਉਦੋਂ ਤਾਂ ਮੁਕਾਬਲਾ ਵੀ ਸਾਰਾ ਦੋਨਾਂ ਪਾਰਟੀਆਂ ਦੇ ਵਿੱਚ ਹੁੰਦਾ ਸੀ, ਅਕਾਲੀ ਦਲ ਬੀਜੇਪੀ ਇੱਕ ਸਾਈਡ 'ਤੇ ਸੀ, ਕਿਉਂਕਿ ਉੱਨੀ ਸੌ ਸਤਾਨਵੇਂ 'ਚ ਅਕਾਲੀ ਦਲ ਨੇ ਬੀਜੇਪੀ ਨਾਲ ਗਠਬੰਧਨ ਕਰ ਲਿਆ ਸੀ ਤੇ ਕਾਂਗਰਸ ਅਲੱਗ ਸੀ। ਔਰ ਜਿਹੜਾ ਲਗਭਗ ਤੇਈ ਸੀਟਾਂ ਹੀ ਮੈਨੂੰ ਲੱਗਦਾ ਕਾਂਗਰਸ ਜਿੱਤ ਪਾਈ ਸੀ, ਬਾਕੀ ਸਾਰੀਆਂ ਅਕਾਲੀ ਤੇ ਬੀਜੇਪੀ ਜਿੱਤ ਗਈ, ਰਿਕਾਰਡ ਤੋੜ ਵੋਟਾਂ ਪਈਆਂ। ਪੰਥ ਨੂੰ ਇੱਕ ਮਤਲਬ ਆਸ ਹੋਈ ਬਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਬਣੇ ਨੇ, ਹੁਣ ਟਰੁੱਥ ਕਮਿਸ਼ਨ ਬਣ ਜਾਏਗਾ। ਪਰ ਟਰੁੱਥ ਕਮਿਸ਼ਨ ਬਣਿਆ ਨਹੀਂ। ਔਰ ਫਿਰ ਗੱਲ ਉੱਠੀ ਬਈ ਚਲੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜ ਕਾਰਜਵਾਹਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਹੀ ਇਨਸਾਫ ਦਵਾ ਦਿਓ, ਬਈ ਇਹਨਾਂ ਦੀ ਫਾਈਲ ਦੇ ਉੱਤੇ ਜਾਂਚ ਹੋਣੀ ਚਾਹੀਦੀ ਹੈ, ਇਹ ਪੁਲਿਸ ਹਿਰਾਸਤ 'ਚ ਕਿੱਥੇ ਚਲੇ ਗਏ। ਉਹਦੇ ਵਿੱਚ ਏ ਡੀ ਜੀ ਪੀ ਦੀ ਇਨਕੁਆਰੀ ਮਾਰਕ ਕੀਤੀ ਗਈ ਬਾਦਲ ਸਾਹਿਬ ਦੇ ਟਾਈਮ ਹੀ। ਮਾਰਕ ਕਰਕੇ ਉਹਨਾਂ ਨੇ ਕਿਹਾ ਵੀ ਇਹਦੀ ਤਹਿਕੀਕਾਤ ਕਰੋ। ਏ ਡੀ ਜੀ ਪੀ ਬੀ ਪੀ ਤਿਵਾਰੀ ਨੇ ਆਪਣੀ ਰਿਪੋਰਟ ਦਿੱਤੀ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਸੀ, ਲੇਕਿਨ ਇਹ ਪੁਲਿਸ ਹਿਰਾਸਤ ਦੇ ਵਿੱਚੋਂ ਭੱਜੇ ਨਹੀਂ ਹੈ, ਇਹ ਭੱਜੇ ਨਹੀਂ ਹੈ, ਇਹ ਮਾਮਲਾ ਠੀਕ ਨਹੀਂ ਹੈਗਾ। ਜਦੋਂ ਇੱਕ ਏ ਡੀ ਜੀ ਪੀ ਰੈਂਕ ਦਾ ਅਫਸਰ ਐਡੀ ਵੱਡੀ ਰਿਪੋਰਟ ਦੇ ਰਿਹਾ, ਪਰਚਾ ਨਹੀਂ ਦਰਜ ਕੀਤਾ ਗਿਆ, ਕੋਈ ਕਾਰਵਾਈ ਨਹੀਂ ਕੀਤੀ ਗਈ। ਸੋ ਪੰਥ ਨੂੰ ਤਾਂ ਤੁਸੀਂ ਗੱਲ ਕਰ ਲੋਗੇ, ਉਹਨੂੰ ਅਸੀਂ ਜ਼ਮੀਨੀ ਪੱਧਰ ਦੇ ਉੱਤੇ ਕਿਵੇਂ ਕਰਨਾ। ਇਸ ਤੋਂ ਇਲਾਵਾ ਵੀ ਕਈ ਮਾਮਲੇ ਨੇ। ਉੱਨੀ ਸੌ ਅਠਾਨਵੇਂ ਦੇ ਵਿੱਚ ਫਿਰ ਨਕੋਦਰ ਦੇ ਵਿੱਚ ਹੋਇਆ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਚਾਰ ਸਿੰਘ ਸ਼ਹੀਦ ਕੀਤੇ ਗਏ, ਪੁਲਿਸ ਨੇ ਗੋਲੀਆਂ ਚਲਾਈਆਂ, ਅੱਜ ਤੱਕ ਉਸ ਮਾਮਲੇ 'ਚ ਐਫ ਆਈ ਆਰ ਨਹੀਂ ਕੀਤੀ ਗਈ। ਉਸ ਤੋਂ ਬਾਅਦ ਦੋ ਹਜ਼ਾਰ ਸੱਤ 'ਚ ਵੀ ਸਰਕਾਰ ਆਈ ਹੈ, ਖੈਰ ਦੋ ਹਜ਼ਾਰ ਦੋ ਤੱਕ ਤਾਂ ਇਹ ਆਪ ਹੀ ਰਹੇ ਆ।
ਸੱਤ 'ਚ ਵੀ ਆਈ ਹੈ, ਦੋ ਹਜ਼ਾਰ ਬਾਰਾਂ 'ਚ ਵੀ ਆਈ ਹੈ, ਯਾਨੀ ਕੁੱਲ ਮਿਲਾ ਕੇ ਦਸ ਤੇ ਤਿੰਨ ਚੌਦਾਂ ਸਾਲ ਇਹ ਰਹੇ ਨੇ ਉਸ ਸਾਕਾ ਨਕੋਦਰ ਜਿਹਨੂੰ ਅਸੀਂ ਕਹਿੰਦੇ ਹਾਂ। ਚੌਦਾਂ ਸਾਲਾਂ ਦੇ ਵਿੱਚ ਵੀ ਸਾਕਾ ਨਕੋਦਰ ਦੇ ਵਿੱਚ ਅੱਜ ਤੱਕ ਇਨਸਾਫ ਨਹੀਂ ਮਿਲਿਆ। ਕਿਹੜੇ ਅਫਸਰ ਦੋਸ਼ੀ ਹੈ, ਕਿੰਨੇ ਗੋਲੀਆਂ ਚਲਾਉਣ ਦੇ ਹੁਕਮ ਦਿੱਤੇ? ਹੋਰ ਮਜ਼ੇਦਾਰ ਗੱਲ ਇਹ ਹੈ ਕਿ ਉਸ ਵੇਲੇ ਦੇ ਜਿਹੜੇ ਡਿਪਟੀ ਕਮਿਸ਼ਨਰ ਸੀਗੇ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦੇ ਦਿੱਤੀ। ਉਸ ਵੇਲੇ ਦਾ ਜਿਹੜਾ ਐਸਐਸਪੀ ਸੀਗਾ ਇਜ਼ਹਾਰ ਆਲਮ, ਉਹਨੂੰ ਅਕਾਲੀ ਦਲ ਨੇ ਵਕਫ ਬੋਰਡ ਦਾ ਚੇਅਰਮੈਨ ਬਣਾਇਆ। ਉਹਨਾਂ ਦੀ ਵਾਈਫ ਨੂੰ ਅਕਾਲੀ ਦਲ ਦੀ ਟਿਕਟ ਦਿੱਤੀ ਗਈ ਐਮਐਲਏ ਦੀ। ਦਰਬਾਰਾ ਸਿੰਘ ਗੁਰੂ ਉਦੋਂ ਡਿਪਟੀ ਕਮਿਸ਼ਨਰ ਸੀਗੇ। ਦਰਬਾਰਾ ਸਿੰਘ ਗੁਰੂ ਨੂੰ ਜਿੰਨੀ ਦੇਰ ਤੱਕ ਅਕਾਲੀ ਦਲ ਦੀ ਸਰਕਾਰ ਰਹੀ ਹੈ, ਉਹਨੂੰ ਤਰੱਕੀਆਂ ਦਿੱਤੀਆਂ ਗਈਆਂ, ਉਹਨੂੰ ਥਾਪੜਾ ਦਿੱਤਾ ਗਿਆ। ਅਕਾਲੀ ਦਲ ਦੀ ਟਿਕਟ ਤੇ ਚੋਣ ਲੜੇ ਨੇ ਉਹ। ਸੋ ਮੇਰੇ ਕਹਿਣ ਦਾ ਮਕਸਦ ਹੁੰਦਾ ਕਿ ਚੋਣਾਂ ਤੋਂ ਪਹਿਲਾਂ ਅਸੀਂ ਗੱਲਾਂ ਤਾਂ ਕਰਦੇ ਹਾਂ, ਪਰ ਉਹਨੂੰ ਜ਼ਮੀਨੀ ਪੱਧਰ ਦੇ ਉੱਤੇ ਕਰਾਉਣਾ ਕਿਵੇਂ ਇਹ ਵੀ ਦੱਸਣਾ ਪਵੇਗਾ। ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਇੱਕੀ ਤੱਕ ਕੇਂਦਰ ਸਰਕਾਰ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਕੈਬਨਿਟ ਮੰਤਰੀ ਸੀ। ਮੈਂ ਮੈਂਬਰ ਪਾਰਲੀਮੈਂਟ ਦੀ ਗੱਲ ਨਹੀਂ ਕਰ ਰਿਹਾ, ਮੈਂ ਕੈਬਨਿਟ ਦੀ ਗੱਲ ਕਰ ਰਿਹਾ, ਜਿਹੜੀ ਅਮਿਤ ਸ਼ਾਹ ਨਰਿੰਦਰ ਮੋਦੀ ਦੇ ਨਾਲ ਬੈਠਦੇ ਸੀ, ਉਸ ਕੈਬਨਿਟ ਦਾ ਹਿੱਸਾ ਸੀ, ਜਿੱਥੇ ਡਿਸੀਜਨ ਹਿੰਦੁਸਤਾਨ ਦੀ ਜਮਹੂਰੀਅਤ ਦੇ ਜਿੱਥੇ ਫੈਸਲੇ ਲਿੱਤੇ ਜਾਂਦੇ ਆ, ਲੋਕ ਹਿੱਤ ਫੈਸਲੇ ਲਿੱਤੇ ਜਾਂਦੇ ਆ। ਤੇ ਸੱਤ ਅੱਠ ਸਾਲ ਅੱਠ ਸਾਲ ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ ਗਈ। ਅੱਠ ਸਾਲ ਗੱਲ ਕਰਨੀ ਚਾਹੀਦੀ ਹੈ। ਉੱਥੇ ਤਾਂ ਬੀਬੀ ਹਰਸਿਮਰਤ ਕੌਰ ਦੇ ਹੁਕਮ ਚੱਲਣੇ ਸੀ, ਉਹ ਮੰਤਰੀ ਸੀ, ਕੇਂਦਰ ਦੀ ਵਜ਼ੀਰ ਸੀ, ਉਹ ਤਾਂ ਹੁਕਮ ਚੱਲਣੇ ਸੀ, ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ ਆਰਡਰ ਕੀਤੇ ਜਾਂਦੇ ਆ। ਕਿਸੇ ਨੇ ਕੀਤੇ? ਹੁਣ ਅਸੀਂ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਹਾਂ। ਅੱਜ ਮੈਂ ਉਹ ਵੀ ਭਾਸ਼ਣ ਸੁਣਿਆ ਬਈ ਸਿੱਖ ਜਿਹੜੇ ਆ ਉਹ ਕਾਂਗਰਸ ਦੀਆਂ ਰੈਲੀਆਂ 'ਚ ਜਾਂਦੇ ਪਏ ਆ, ਵੀ ਕਾਂਗਰਸ ਨੇ ਸਾਡੇ ਜਿਹੜੇ ਆ ਢਾਹ ਢੇਰੀ ਕੀਤੇ ਆ। ਮੈਂ ਉਸ ਗੱਲ ਦੇ ਉੱਤੇ ਜਿਹੜਾ ਕਾਂਗਰਸ ਨੂੰ ਸਫਾਈ ਨਹੀਂ ਦਿੰਦਾ ਪਿਆ। ਕਾਂਗਰਸ ਦੇ ਸਰਕਾਰ 'ਚ ਇਹ ਬਹੁਤ ਵੱਡਾ ਇੱਕ ਜਿਹੜਾ ਹਮਲਾ ਸਿੱਖੀ ਤੇ ਔਰ ਗੁਰੂ ਘਰਾਂ ਤੇ ਹੋਇਆ, ਔਰ ਬਹੁਤ ਉਹਦੀ ਜਿੰਨੀ ਨਿਖੇਧੀ ਕੀਤੀ ਜਾਵੇ ਓਨੀ ਘੱਟ ਹੈ। ਲੇਕਿਨ ਗੱਲ ਇਹ ਹੈ ਕਿ ਤੁਸੀਂ ਇੱਕ ਹੁੰਦੀ ਹੈ ਸਿੱਧੀ ਢਾਹ ਮਾਰਨੀ, ਠੀਕ ਹੈ ਨਾ? ਤੁਸੀਂ ਅਕਾਲ ਤਖਤ ਸਾਹਿਬ ਕਾਂਗਰਸ ਨੇ ਢਾਹ ਢੇਰੀ ਕੀਤਾ, ਕਾਂਗਰਸ ਇਹਦੀ ਗੁਨਾਹਗਾਰ ਹੈ। ਲੇਕਿਨ ਜਿਹੜੀ ਉਹਦੀ ਸਿਧਾਂਤਿਕ ਜਿਹੜੀ ਉਹਦੀ ਮਰਿਆਦਾ ਹੈ, ਜਿਹਨੂੰ ਉਹਨੂੰ ਢਾਹਾ ਲੱਗਿਆ, ਉਹ ਕਿਹਨਾਂ ਨੇ ਲਾਇਆ, ਉਹਦੇ ਵੀ ਦੱਸਣਾ ਪਏਗਾ ਨਾ ਵੀ ਅਸੀਂ ਢਾਹਾ ਕਿਵੇਂ ਲਾਇਆ। ਤੁਸੀਂ ਉੱਨੀ ਸੌ ਨੜਿਨਵੇਂ ਤੋਂ ਬਾਅਦ ਲਗਾਤਾਰ ਦੇਖੋ ਜਥੇਦਾਰ ਕਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਦਲੇ ਗਏ। ਮੈਂ ਕਿਸ ਕਿਸ ਜਥੇਦਾਰ ਦਾ ਨਾਂ ਲਵਾਂ? ਮੈਂ ਗਿਆਨੀ ਰਣਜੀਤ ਸਿੰਘ ਦਾ ਨਾਂ ਲਵਾਂ, ਗਿਆਨੀ ਪੂਰਨ ਸਿੰਘ ਦਾ ਨਾਂ ਲਵਾਂ। ਕੀ ਇਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਭੰਗ ਨਹੀਂ ਹੁੰਦੀ? ਇੱਕ ਸੌਦਾ ਸਾਧ ਘਰ ਬੈਠਾ, ਉਹਨੇ ਮਾਫੀ ਵੀ ਨਾ ਮੰਗੇ ਤੇ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੈਠੇ ਮਾਫੀ ਦੇ ਦਿਓ, ਇਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ?
ਉੱਥੇ ਫਿਰ ਹੁਕਮਨਾਮਾ ਤਿੰਨ ਦਿਨ ਬਾਅਦ ਬਦਲਿਆ ਜਾਵੇ, ਨਹੀਂ ਜੀ ਹੁਣ ਵਾਪਸ ਲਿੱਤਾ ਜਾਂਦਾ ਜੀ, ਮਾਫ ਨਹੀਂ ਕਰਾਂਗੇ ਸੌਦਾ ਸਾਧ ਨੂੰ। ਜਿਹੜਾ ਸੌਦਾ ਸਾਧ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਸਵਾਂਗ ਰਚਨ ਦਾ ਕੇਸ ਸੀਗਾ, ਉਹ ਕੇਸ ਦੀ ਕਲੋਜ਼ਰ ਰਿਪੋਰਟ ਇਸੇ ਸਰਕਾਰ ਦੇ ਦੌਰਾਨ ਗਈ ਕੇਸ ਬਈ ਇਹਦੇ ਵਿੱਚ ਕੇਸ ਨੂੰ ਬੰਦ ਕੀਤਾ ਜਾਵੇ। ਉਹ ਕਿਹਨਾਂ ਨੇ ਕੀਤੀ? ਸਰਕਾਰ ਕਿਹਨਾਂ ਦੀ ਸੀ? ਚਲੋ ਇਹ ਲੰਬੀਆਂ ਗੱਲਾਂ ਹੈਗੀਆਂ ਬਹੁਤ। ਮੈਂ ਕਹਿੰਦਾ ਮੌੜ ਮੰਡੀ ਬਲਾਸਟ ਤੇ ਮੇਰੇ ਨਾਲ ਗੱਲ ਕਰ ਲੈਣ। ਮੌੜ ਮੰਡੀ ਬਲਾਸਟ ਦੇ ਵਿੱਚ ਅਕਾਲੀ ਦਲ ਨੇ ਕਿੰਨੀ ਕੁ ਆਵਾਜ਼ ਚੁੱਕ ਲਈ ਹੈ ਬਈ ਮੌੜ ਮੰਡੀ ਦਾ ਬਲਾਸਟ ਹੋਇਆ, ਇਹਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਦਿਓ, ਇਹ ਕਰੋ। ਮੈਨੂੰ ਦੱਸ ਦੇਣਾ ਅਕਾਲੀ ਦਲ ਨੇ ਕਿੰਨੀ ਆਵਾਜ਼ ਚੁੱਕੀ ਹੈ? ਸਾਫ਼ ਪਤਾ ਕਿੱਥੋਂ ਤਾਰ ਜੁੜਦੇ ਪਏ ਆ। ਗੱਲ ਕਰ ਲਓ ਬਹਿਬਲ ਕਲਾਂ ਗੋਲੀ ਕਾਂਡ ਦੀ, ਗੱਲ ਕਰ ਲਓ ਕੋਟਕਪੂਰਾ ਗੋਲੀ ਕਾਂਡ ਦੀ। ਨਿਹੱਥੇ ਸਿੰਘ ਬੈਠੇ ਸੀ, ਗੋਲੀਆਂ ਕਿਹਨਾਂ ਨੇ ਚਲਾਈਆਂ, ਕਿਹਨਾਂ ਨੇ ਚਲਾਈਆਂ? ਫਿਰ ਉਹ ਐਫ ਆਈ ਆਰ 'ਚ ਲਿਖਦੇ ਪਏ ਅਣਪਛਾਤੀ ਪੁਲਿਸ। ਸਰਕਾਰੀ ਕਰਮਚਾਰੀ ਕਦੀ ਅਣਪਛਾਤਾ ਹੁੰਦਾ? ਵੀ ਪੈਰਾਸ਼ੂਟ ਤੋਂ ਕੋਈ ਪੁਲਿਸ ਆਈ ਸੀ, ਮੂੰਹ ਲੁਕੋ ਕੇ ਗੋਲੀਆਂ ਮਾਰ ਕੇ ਸਿੰਘਾਂ ਨੂੰ ਚਲੀ ਗਈ। ਸੋ ਇਹ ਗੱਲਾਂ ਸਿਆਸਤ ਕਰੋ, ਲੇਕਿਨ ਧਰਮ ਦੇ ਨਾਂ ਤੇ ਨਾ ਕਰੋ। ਸਿਆਸਤ ਧਰਮ ਦੇ ਨਾਂ ਤੇ ਨਹੀਂ ਕਰਨੀ ਚਾਹੀਦੀ। ਹਾਂ, ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਚੰਗੇ ਲੀਡਰ ਨੇ ਅਕਾਲੀ ਦਲ ਦੇ। ਅਕਾਲੀ ਦਲ ਦੇ ਲੋਕਾਂ ਨੂੰ ਆਸਾਂ ਮੁਰਾਦਾਂ ਹੈ, ਲੇਕਿਨ ਨਾਲ ਇਹ ਵੀ ਦੇਖਣਾ ਪਏਗਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਹੋਇਆ ਕਿ ਅਖਲਾਕੀ ਤੌਰ ਤੇ ਇਹ ਜਿਹੜੇ ਲੋਕ ਨੇ, ਇਹ ਲੀਡਰ ਨੇ, ਇਹ ਕੌਮ ਦੀ ਅਗਵਾਈ ਕਰਨ ਦਾ ਅਧਿਕਾਰ ਗਵਾ ਚੁੱਕੇ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹਨਾਂ ਵਚਨਾਂ ਨੂੰ ਵੀ ਯਾਦ ਕਰਨਾ ਚਾਹੀਦਾ, ਉਹਨਾਂ ਹੁਕਮਾਂ ਨੂੰ ਵੀ ਯਾਦ ਕਰਨਾ ਚਾਹੀਦਾ। ਅੱਜ ਅਸੀਂ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਹਾਂ। ਬੰਦੀ ਸਿੰਘਾਂ ਲਈ ਬੀਬੀ ਹਰਸਿਮਰਤ ਕੌਰ ਬਾਦਲ ਇੱਕੀ ਤੱਕ ਕਿਸਾਨਾਂ ਲਈ ਜਦੋਂ ਐਜੀਟੇਸ਼ਨ ਹੋਇਆ ਸ਼ੁਰੂ, ਉਦੋਂ ਉਹਨਾਂ ਨੇ ਯੂ ਟਰਨ ਲੈ ਕੇ ਛੱਡਿਆ। ਪਹਿਲਾਂ ਤਾਂ ਕਿਸਾਨੀ ਅੰਦੋਲਨ 'ਚ ਵੀ ਉਹ ਕੇਂਦਰ ਸਰਕਾਰ ਦੀਆਂ ਗੱਲਾਂ ਕਰਦੇ ਰਹੇ ਕਿ ਇਹ ਕਾਨੂੰਨ ਕਿਸਾਨਾਂ ਲਈ ਬਹੁਤ ਵਧੀਆ ਨੇ, ਸਭ ਕੁਝ ਵਧੀਆ ਨੇ। ਬਾਅਦ ਵਿੱਚ ਜਦੋਂ ਦੇਖਿਆ ਕਿਸਾਨਾਂ ਨੇ ਪੰਜਾਬ ਦੇ ਵਿੱਚ ਸੜਕਾਂ ਜਾਮ ਕਰਤੀਆਂ, ਲੋਕ ਸੜਕਾਂ 'ਤੇ ਆ ਗਏ ਆ, ਫਿਰ ਬੀਬੀ ਹਰਸਿਮਰਤ ਕੌਰ ਨੇ ਅਸਤੀਫਾ ਦਿੱਤਾ। ਗੱਲ ਕਰਨੀ ਬਹੁਤ ਸੌਖੀ ਹੁੰਦੀ ਹੈ, ਲੇਕਿਨ ਜਦੋਂ ਅਸੀਂ ਬੈਠਦੇ ਹਾਂ, ਸੱਤਾ ਦੇ ਵਿੱਚ ਹੁੰਦੇ ਹਾਂ, ਉਦੋਂ ਕੀ ਕਰਦੇ ਹਾਂ? ਮੈਂ ਜਿੰਨੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ, ਮੈਂ ਸੱਤਾ ਦੀਆਂ ਕੀਤੀਆਂ ਕਿ ਜਦੋਂ ਜਦੋਂ ਇਹ ਸਰਕਾਰ 'ਚ ਰਹੇ ਆ ਉਦੋਂ ਉਦੋਂ ਕੀ ਹੋਇਆ, ਮੈਂ ਉਹ ਗੱਲਾਂ ਕੀਤੀਆਂ ਤੇ ਉਹ ਗੱਲਾਂ ਦੇ ਜਵਾਬ ਦੇਣੇ ਚਾਹੀਦੇ ਹੈਗੇ ਆ ਬਈ ਅਸੀਂ ਸੱਤਾ 'ਚ ਰਹਿ ਕੇ ਆਹ ਕੀਤਾ, ਠੀਕ ਹੈ ਨਾ, ਅਸੀਂ ਪੰਥ ਲਈ ਕੀ ਕੀਤਾ ਹੈਗਾ, ਸੱਤਾ 'ਚ ਰਹਿ ਕੇ ਕੀ ਕੀਤਾ ਵਾ। ਕਹਿਣਾ ਤਾਂ ਸੌਖਾ ਹੋ ਜਾਂਦਾ। ਬੰਦੀ ਸਿੰਘਾਂ ਦੀ ਰਿਹਾਈ ਚੌਦਾਂ ਤੋਂ ਇੱਕੀ ਤੱਕ ਬੀਬੀ ਹਰਸਿਮਰਤ ਕੌਰ ਬਾਦਲ ਸਿੱਧੇ ਕਰ ਕਰਾ ਸਕਦੀ ਸੀ। ਹਮੇਸ਼ਾ ਜਿਵੇਂ ਲਗਾਤਾਰ ਮੀਟਿੰਗਾਂ 'ਚ ਬੈਠਦੇ ਸੀ, ਉਦੋਂ ਕਹਿੰਦੇ ਬੰਦੀ ਸਿੰਘਾਂ ਦੀ ਰਿਹਾਈ ਕਰੋ। ਦੂਸਰੀ ਜਿਹੜੀ ਗੱਲ ਹੈਗੀ ਹੈ ਕਿ ਜਿਹੜੀ ਮੈਂ ਗੱਲ ਵਿੱਚ ਰਹਿ ਗਈ ਬਈ ਇੱਕ ਕਾਂਗਰਸ ਦੇ ਉੱਤੇ ਐਲੀਗੇਸ਼ਨ ਲਾ ਰਹੇ ਸੀ, ਕਾਂਗਰਸ ਇਸ ਦੋਸ਼ ਤੋਂ ਕਦੀ ਭੱਜ ਨਹੀਂ ਸਕਦੀ ਆ। ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਸਾਕਾ ਨੀਲਾ ਤਾਰਾ ਹੋਇਆ, ਉਹ ਸਾਰੇ ਵਿਖਬ ਲਈ ਬੜਾ ਦੁਖਦਾਈ ਸੀਗਾ। ਔਰ ਲੇਕਿਨ ਤੁਸੀਂ ਇਸ ਚੀਜ਼ ਦੀ ਵੀ ਨਹੀਂ ਤੁਸੀਂ ਕਹਿ ਸਕਦੇ ਕਿ ਸਾਰੇ ਜਿੰਨੇ ਸਿੱਖ ਹੈਗੇ ਨੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਥੱਲੇ ਆਉਣਗੇ। ਇਹ ਵੀ ਤੁਸੀਂ ਉਸ ਚੀਜ਼ ਦੀ ਕਿਉਂ ਕਹਿ ਕਹਿ ਨਹੀਂ ਸਕਦੇ ਕਿ ਉਹ ਅਕਾਲੀ ਦਲ ਚ ਆਉਣ। ਕਿ ਆ ਜਿਹੜੇ ਮੈਂ ਗੁਨਾਹ ਗਿਣਾਏ ਆ, ਜਿਹੜੇ ਤੁਸੀਂ ਦੋ ਦਸੰਬਰ ਵੀਹ ਸੌ ਚੌਵੀ ਨੂੰ ਤੁਸੀਂ ਆਪਣੇ ਗੁਨਾਹ ਕਬੂਲੇ ਨੇ, ਉਹ ਗੁਨਾਹ ਛੋਟੇ ਨੇ? ਉਹ ਸਿੱਖ ਕੌਮ ਦੇ ਦਿਲਾਂ ਚੋਂ ਨਿਕਲ ਜਾਣਗੇ?
ਇੱਕ ਹੁੰਦੀ ਜਿਹੜੀ ਗੱਲ ਮੈਂ ਕੀਤੀ ਹੈ ਕਿ ਮਰਿਆਦਾ ਨੂੰ ਢਾਹ ਢੇਹੀ ਕਿੰਨਾ ਕੀਤਾ ਗਿਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਗਾਇਬ ਹੋਏ, ਅੱਜ ਤੱਕ ਨਹੀਂ ਪਤਾ ਕਿਹਨਾਂ ਨੇ ਕੀਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਇਹਨਾਂ ਕੋਲੇ ਹੀ ਹੈ ਨਾ, ਅੱਜ ਵੀ ਇਹਨਾਂ ਕੋਲੇ ਆ। ਬਾਹਰ ਚਲੀ ਗਈ ਇੱਥੋਂ ਸੌਫਟ ਕਾਪੀ ਕੈਨੇਡਾ, ਬਾਹਰ ਜਾ ਕੇ ਛੱਪ ਕੇ ਵਿਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ, ਅੱਜ ਤੱਕ ਨਹੀਂ ਦੋਸ਼ੀ ਕਿਹੜੇ ਦੱਸਿਆ ਇਹਨਾਂ ਨੇ ਕਿਹੜੇ ਦੋਸ਼ੀ ਨੇ। ਸੋ ਸਿਆਸਤ ਕਰਨੀ ਹੁੰਦਾ, ਲੇਕਿਨ ਮੇਰੀ ਹਾਂ ਸਿਆਸਤ ਬੰਦਿਆਂ ਨੇ ਸਿਆਸਤ ਕਰਨੀ ਆ, ਲੇਕਿਨ ਮੇਰੀ ਤਾਂ ਇਹ ਆਸ ਹੈਗੀ ਹੈ ਕਿ ਸੱਤਾ 'ਚ ਆਓ, ਜ਼ਰੂਰ ਆਓ, ਲੇਕਿਨ ਜਿਹੜੀਆਂ ਗੱਲਾਂ ਕਰਦੇ ਹੋ ਕਰਕੇ ਵੀ ਦਿਖਾਓ, ਕਰਕੇ ਵੀ ਦਿਖਾਓ। ਲੇਕਿਨ ਇਹ ਨਹੀਂ ਹੈ ਕਿ ਉਦੋਂ ਜਦੋਂ ਸੱਤਾ 'ਚ ਬੈਠ ਜਾਓ ਤੇ ਸੁਮੇਧ ਸੈਣੀ ਵਰਗਿਆਂ ਨੂੰ ਡੀ ਜੀ ਪੀ ਲਾ ਦਿਓ।
ਤੇ ਇੱਕ ਗੱਲ ਇਹ ਵੀ ਸੀ ਕਿ ਅੱਜ ਇਸੇ ਸੰਬੋਧਨ ਦੇ ਦੌਰਾਨ ਜਦੋਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਬੇਅਦਬੀਆਂ ਤੇ aam admi party ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਦੇਖੋ, ਗੱਲ ਪਤਾ ਕੀ ਹੈ, ਜਿਹੜਾ ਉਹਨਾਂ ਨੇ ਕਿਹਾ ਨਾ, ਇਹ ਉਹਨਾਂ ਨੇ ਮਲੇਰਕੋਟਲੇ ਵਾਲੀ ਘਟਨਾ ਦੇ ਸੰਦਰਭ 'ਚ ਕਿਹਾ, ਜਿਹਦੇ ਵਿੱਚ ਕੁਰਾਨ ਦੀ ਬੇਅਦਬੀ ਹੋਈ ਔਰ ਉਹਦੇ ਵਿੱਚ ਸਜ਼ਾ ਵੀ ਹੋਈ। ਲੇਕਿਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਵਿੱਚ aam admi party ਦਾ ਹਜੇ ਤੱਕ ਸਿੱਧੀ ਸ਼ਮੂਲੀਅਤ ਤੇ ਕੋਈ ਹੱਥ ਨਹੀਂ ਨਜ਼ਰ ਆਇਆ, ਔਰ ਨਾ ਹੀ ਮੈਂ ਇਸ ਚੀਜ਼ ਦਾ ਮੇਰਾ ਦਿਲ ਮੰਨਦਾ ਜਾਂ ਮੈਂ ਗਵਾਹੀ ਦਿੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਕੋਈ ਸੱਚਾ ਸਿੱਖ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾ ਸਕਦਾ। ਮੈਂ ਇਸ ਚੀਜ਼ ਦੇ ਉੱਤੇ ਬਿਲਕੁਲ ਕਲੀਅਰ ਸਟੈਂਡ ਆ, ਜਿੰਨਾ ਮਰਜ਼ੀ ਮੈਂ ਗੱਲਾਂ ਨੂੰ ਕਵਾਂ ਬੋਲਾਂ, ਲੇਕਿਨ ਸਰਦਾਰ ਮੇਰਾ ਮਨ ਨਹੀਂ ਅੰਦਰੋਂ ਅਲਾਓ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਬੰਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾ ਸਕਦੇ। ਮੈਂ ਇਹ ਗੱਲ ਨੂੰ ਕਤਈ ਨਹੀਂ ਮੰਨਦਾ। ਲੇਕਿਨ ਜਿਹੜੀਆਂ ਬੇਅਦਬੀਆਂ ਹੋਈਆਂ ਉਹ ਤਾਂ ਸਾਹਮਣੇ ਪਏ ਸਬੂਤ ਕਿੱਥੋਂ ਹੋਈਆਂ, ਨਾਮ ਲੈਂਦਿਆਂ ਕਾਹਦਾ ਡਰ ਹੈ? ਦੋਸ਼ੀ ਨਾਮਜ਼ਦ ਹੈ, ਉਹਦੇ 'ਚ ਗੁਰਮੀਤ ਰਾਮ ਰਹੀਮ ਸੌਦਾ ਸਾਧ ਨਾਮਜ਼ਦ ਹੈ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ 'ਚ। ਉਹਦੇ 'ਚ ਤਾਂ ਸਰਕਾਰੀ ਗਵਾਹ ਵੀ ਕਲੀਅਰ ਹੋ ਗਏ ਆ ਵੀ ਕਿੱਥੇ ਬੈਠ ਕੇ ਤਾਨੇ ਬਾਨੇ ਬੁਣੇ ਗਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਉਹਦੇ ਖਿਲਾਫ ਬੋਲ ਲੈਣ। aam admi party ਕਿੱਥੋਂ ਆ ਗਈ? ਜਦੋਂ ਪੁਲਿਸ ਦੀ ਪੁਲਿਸ ਜਾਂਚ ਕਰਕੇ ਸੌਦੇ ਸਾਧ ਨੂੰ ਨਾਮਜ਼ਦ ਕਰ ਰਹੀ ਹੈ, ਸਟੇਜ 'ਤੇ ਬੋਲੋ ਸੌਦਾ ਸਾਧ ਨੂੰ ਫੜ ਕੇ ਅੰਦਰ ਦਿਓ, ਲਿਆਓ ਜੀ, ਉਹਨੂੰ ਪਰੋਲ ਮਿਲਦੀ ਪਈ ਹੈ, ਉਹਨੂੰ ਪਰੋਲ ਕਿਉਂ ਦਿੱਤੀ ਹੋਈ ਹੈ? ਬੋਲਣਾ ਇਹ ਚਾਹੀਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਸੌਦਾ ਸਾਧ ਨੇ ਕਰਾਈਆਂ, ਬਈ ਉਹਨੂੰ ਤੁਸੀਂ ਪਰੋਲ ਦੇਈ ਜਾਂਦੇ ਹੋ। ਅੱਜ ਬੈਠੇ ਸੀ ਰਜਿੰਦਰ ਸਿੰਘ ਧਾਮੀ, ਮੈਂ ਉਹਨਾਂ ਦਾ ਬੜਾ ਕਿਰਦਾਰ ਦਾ ਮੈਂ ਉਹਨਾਂ ਦਾ ਬਹੁਤ ਕਦਰਦਾਨ ਹਾਂ, ਲੇਕਿਨ ਉਹ ਬੋਲੇ ਨੇ ਜਦੋਂ ਪਰੋਲ ਮਿਲੀ ਹੈ, ਬੋਲੇ ਨੇ ਸੌਦਾ ਸਾਧ। ਲੇਕਿਨ ਅੱਜ ਸਟੇਜ 'ਤੇ ਇਹ ਕਹਿਣਾ ਚਾਹੀਦਾ ਸੀ, ਜਿੰਨੇ ਸਾਡੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਿਆ ਔਰ ਜਿੰਨੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਵਾਈਆਂ ਉਹਨੂੰ ਪਰੋਲ ਦੇ ਰਹੇ ਆ, ਠੀਕ ਹੈ ਨਾ। ਅੱਜ ਨਾਮ ਲੈਣਾ ਚਾਹੀਦਾ ਸੀ, ਨਾਮ aam admi party ਦਾ ਲੈਂਦੇ ਪਏ ਆ।
ਉਹ ਫਿਰ ਉਹ ਤੋਂ ਸਿਆਸੀ ਫਾਇਦਾ ਵੀ ਤਾਂ।
ਨਹੀਂ, ਸਿਆਸਤ ਕਰੋ, ਮੈਂ ਫਿਰ ਕਹਿੰਦਾ, ਪਰ ਉਹਨੂੰ ਧਰਮ ਨੂੰ ਥੱਲੇ ਲਾ ਕੇ ਨਾ ਕਰੋ, ਧਰਮ ਨੂੰ ਧਰਮ ਦਾ ਇਸਤੇਮਾਲ ਕਰਕੇ ਨਾ ਕਰੋ। ਦੇਖੋ, ਲੋਕ ਬੜੇ ਸਿਆਣੇ ਆ, ਲੋਕਾਂ ਨੂੰ ਇਹ ਨਾ ਕਹੋ ਮੈਂ ਕੋਈ aam admi party ਦਾ ਪੱਖਧਰ ਨਹੀਂ ਹੈਗਾ। ਸਾਕਸ਼ੀ ਸੁਣ ਲਓ, ਮੈਂ ਕੋਈ ਪੱਖਧਰ ਨਹੀਂ ਆ, ਲੇਕਿਨ ਇਸ ਚੀਜ਼ ਨੂੰ ਸਾਹਮਣੇ ਲਿਆਉਣਾ ਪਏਗਾ ਨਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਕੇਸਾਂ ਦੀ ਤਹਿਕੀਕਾਤ ਜਿਹੜੀ ਆ ਉਹਦੇ 'ਚ ਹੋਈ ਹੈ ਤੇ ਕਿਹਨਾਂ ਨੇ ਕਰਾਈ ਆ ਸਭ ਨੂੰ ਪਤਾ।
ਦੋਸ਼ੀ ਨਾਮਜ਼ਦ ਆ, ਉਹ 'ਚ ਫੜੇ ਵੀ ਜਾ ਚੁੱਕੇ ਹੋਏ ਆ। ਸੋ ਸਿਆਸਤ ਆਪਣੀ ਜਗ੍ਹਾ ਹੁੰਦੀ ਹੈ, ਲੇਕਿਨ ਇਹ ਜਿਹੜੇ ਪੰਜਾਬ ਦੇ ਹੈਗੇ ਮੁੱਦੇ, ਕਿ ਮੁੱਦਾ ਵੀ ਕਾਹਦਾ ਹੈ, ਇਹ ਸਾਡੇ ਹਿਰਦੇ ਵਲੂੰਧਰੇ ਗਏ ਆ, ਮੁੱਦਾ ਨਹੀਂ ਕਹਿ ਸਕਦੇ ਇਹਨਾਂ ਨੂੰ, ਕਿ ਸਾਡੇ ਦਿਲਾਂ 'ਤੇ ਸਾਡੇ ਸੋਚਦੇ ਪਏ ਆ ਕਿ ਇਹ ਜਿਹੜੀ ਜਿਹਨੂੰ ਅਸੀਂ ਸਾਕਸ਼ਾਤ ਗੁਰੂ, ਸ਼ਬਦ ਗੁਰੂ, ਅਧਿਆਤਮ, ਸਿਧਾਂਤਿਕ, ਆਪਣੀ ਜੀਵਨ ਦਾ ਇੱਕ ਸੱਚਖੰਡ ਦਾ ਮਾਰਗ ਸਮਝਦੇ ਹਾਂ, ਉਹਨਾਂ ਦੇ ਅੰਗ ਖਿਲਾਰੇ ਗਏ। ਇਹਦੇ ਨਾਲ ਬੜੇ ਹਿਰਦੇ ਵਲੂੰਧਰੇ ਗਏ। ਵੇਖੋ ਪੱਧਰ ਦੇ ਵਿੱਚ ਜਿਹੜੇ ਜਿਹੜੇ ਵੀ ਕਈ ਲੋਕ, ਮੈਂ ਤੁਹਾਨੂੰ ਦੱਸਾਂ, ਦੂਜੇ ਧਰਮਾਂ ਦੇ ਵੀ ਲੋਕ ਸੀਗੇ, ਉਹਨਾਂ ਨੇ ਵੀ ਇਸ ਇਸ ਦੇ ਉੱਤੇ ਰੋਏ ਨੇ ਬਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ। ਤੇ ਇਹ ਇਹਨੂੰ ਕਲੀਅਰ ਕਰਨਾ ਚਾਹੀਦਾ, ਇਹਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਸਮਾਂ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੱਡੇ ਵੱਡੇ ਵਾਅਦੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਦਾਅਵੇ ਤਾਂ ਹਰ ਪਾਰਟੀ ਕਰ ਰਹੀ ਹੈ ਕਿ ਸਤਾਈ 'ਚ ਸਾਡੀ ਚੋਣ ਆਵੇਗੀ, ਪਰ ਇੱਕ ਆਪਣਾ ਹੁਣ ਇੱਕ ਵੱਖਰੀ ਸਟੈਬਲਿਸ਼ਮੈਂਟ ਕਰਨ ਦੇ ਲਈ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਵੱਡੇ ਦਾਅਵੇ ਕੀਤੇ ਗਏ ਨੇ, ਕਾਫੀ ਵੱਡੇ ਵਾਅਦੇ ਕੀਤੇ ਗਏ ਨੇ। ਪਰ ਜੋ ਸੁਪਨੇ ਸੁਖਬੀਰ ਸਿੰਘ ਬਾਦਲ ਦੇਖ ਰਹੇ ਨੇ ਮੁੱਖ ਮੰਤਰੀ ਬਣਨ ਦਾ, ਲੋਕੀ ਇਸ ਨੂੰ ਪੂਰਾ ਕਰਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਮਾਂ ਜਿਹੜੀ ਹੈ ਸੁਪਨਾ ਪੂਰਾ ਹੁੰਦਾ ਜਾਂ ਸੁਪਨਾ ਹੀ ਰਹਿ ਜਾਂਦਾ, ਇਹ ਤਾਂ ਸਤਾਈ ਦੇ ਵਿੱਚ ਹੀ ਦੇਖਣ ਨੂੰ ਮਿਲੇਗਾ। ਕੈਮਰਾਮੈਨ ਰਾਹੁਲ ਦੇ ਨਾਲ ਮੈਂ ਸਾਕਸ਼ੀ ਕੌਰ।